ਉੱਠੇ ਨਹੀਂ ਹੋਣੇ ਅਜੇ ਤਾਂ।
ਹਾਂ, ਵੱਡੇ ਦਿਨ ਉੱਠਦੇ ਆ ਨਾ।
ਕੰਮ ਵਾਲੀ ਕਿਸ ਟਾਈਮ ਹੋ ਜਾਂਦੀ ਹੈ?
ਕੰਮ ਵਾਲੀ ਤਾਂ ਨੌ ਵੀ ਵਜਾ ਦਿੰਦੀ ਆ, ਜ਼ਿਆਦਾ ਵੀ ਵਜਾ ਦਿੰਦੀ ਆ।
ਰੋਟੀ ਫਿਰ ਉਹੀ ਆ ਕੇ ਲਾਉਂਦੀ ਹੈ?
ਹਾਂ, ਉਹੀ ਆ ਜਾਂਦੀ ਆ। ਤੇ ਜੇ ਫਿਰ ਇਹਨਾਂ ਨੇ ਵੱਡੇ ਦਿਨ ਉੱਠਣਾ, ਫਿਰ ਉਹ ਅਗਲੀ ਵੀ ਅਗਲਾ ਕਹਿੰਦਾ ਵਾ ਵੀ ਫਿਰ ਮੈਂ ਪਹਿਲਾਂ ਪਕਾ ਕੇ ਕੀ ਕਰੂੰ, ਫਿਰ ਬੈਠੀ ਰਹਿੰਦੀ ਆ ਕੇ।
ਤੇ ਦਾਲ ਪਾਣੀ ਸ਼ਾਮ ਦਾ ਆਪੇ ਧਰਦੀ ਆ ਕੇ?
ਫਿਰ ਹਾਂ, ਆਪੇ ਕਰ ਬਣਾ ਦਿੰਦੀ ਆ।
ਕਿੰਨਾ ਕਾ ਕੀਤਾ ਵਾ ਉਹਦੇ ਨੇ?
ਪਤਾ ਨਹੀਂ ਊਈਂ ਦੇ ਜਾਣਾ ਇਹਨਾਂ ਨੇ, ਅੱਗੇ ਵੀ ਸਾਡੇ ਉਹ ਕਰਦੇ ਆ। ਉਹ ਦੁੱਖ ਦੇ ਸੁੱਖ ਦੇ ਅਸੀਂ ਊਂ ਵੀ ਦਿੰਦੇ ਰਹਿੰਦੇ ਹਾਂ ਨਾ, ਫਿਰ ਐਂ ਨਹੀਂ ਕਰਦੇ।
ਉਹ ਤੁਹਾਡੇ ਅਮਰ ਕੇ ਘਰੇ ਰਹਿਣ ਲੱਗ ਗਏ ਉਹ?
ਕਹਿੰਦੇ ਆ, ਪਤਾ ਨਹੀਂ ਹਜੇ ਤਾਂ ਗਏ ਨਹੀਂ, ਕਦੋਂ ਦੇ ਕਹੀ ਜਾਂਦੇ ਆ।
ਚਲੇ ਤਾਂ ਗਏ ਹੋ ਕਿ ਨਹੀਂ?
ਨਹੀਂ, ਇੱਥੇ ਹੀ ਆ ਹਜੇ ਤਾਂ, ਹਜੇ ਤਾਂ ਕੋਈ ਪਤਾ ਨਹੀਂ।
ਗਏ ਨਹੀਂ ਹਾਲੇ?
ਹਾਂ, ਪਹਿਲਾਂ ਤਿੰਨ ਤਰੀਕ ਨੂੰ ਜਾਣਾ ਵਾ ਕਹਿੰਦੇ ਅਸੀਂ, ਫਿਰ ਕਹਿੰਦੇ ਦਸ ਨੂੰ ਜਾਣਾ, ਪਾਠ ਕਰਾਉਣਾ ਸੀ, ਸਾਡੇ ਕੋਲ ਟਾਈਮ ਨਹੀਂ ਗਾ। ਫਿਰ ਕਹਿੰਦੇ ਪਾਠ ਕਰਾ ਕੇ ਜਾਣਾ ਵਾ, ਹੁਣ ਆਹ ਮਹੀਨੇ 'ਚ ਚਲੇ ਜਾਣਾ, ਪਤਾ ਨਹੀਂ ਐਂ ਜੇ ਕਰੀ ਜਾਂਦੇ। ਹਜੇ ਤਾਂ ਕੋਈ ਸੱਚ ਜਿਹਾ ਤਾਂ ਕੋਈ ਹੈ ਨਹੀਂ ਗਾ।
ਪਤਾ ਨਹੀਂ ਫਿਰ ਅਜੇ ਬਣਿਆ ਵਾ ਕੀ ਹੈ।
ਹਾਂ, ਇਹਨਾਂ ਦੇ ਵੀ ਇਹਨਾਂ ਦੇ ਨਾਲ ਹੀ ਸੀਗੇ, ਫਿਰ ਇਹਨਾਂ ਦੇ ਵੀ ਨਿਕਲੇ ਹੋਣਗੇ।
ਕਿੰਨਾ ਦੇ? ਮਨਜੀਤ ਸਿੰਘ?
ਮੰਜੀ ਦਾ ਹਾਂ, ਇਕੱਠਿਆਂ ਦੇ ਕਈ ਇੱਥੇ ਕਈ ਵਾਰੀ ਆ ਕੇ ਇੱਕ ਦੂਜੀ ਨਾਲ ਗੱਲਾਂ ਕਰਦੀਆਂ ਹੁੰਦੀਆਂ ਸੀ ਇਕੱਠੇ ਭਰੇ ਵੇ।
ਪਤਾ ਨਹੀਂ। ਇਹ ਗਈ ਭੋਗ ਤੇ ਤਾਂ ਗਏ ਸੀਗੇ ਉਦਣ ਤੇ ਉੱਚੀ ਦੋਲ ਗਈਆਂ ਸੀ ਭੋਗ ਤੇ ਤਿੰਨੇ।
ਹਾਂ, ਇਹਦੀ ਕੁੜੀ ਗਈ ਸੀ ਬਾਹਰ, ਉਹ ਵੀ ਕਹਿੰਦੇ ਆ ਗਈ, ਕਹਿੰਦੀ ਮੇਰੇ ਤੋਂ ਹਾਂ ਕੰਮ ਨਹੀਂ ਹੁੰਦਾ, ਮੇਰੇ ਤੋਂ ਨਹੀਂ ਹੁੰਦਾ।
ਮੁੜ ਆਈ ਉਹ ਵੀ।
ਕੀ ਪਤਾ ਵੀ ਜਾਂ ਮਾਮੀ ਜਾਣਾ ਕਰਕੇ ਆ ਗਏ ਜਾਂ ਵੀ।
ਇਹ ਤਾਂ ਪਹਿਲਾਂ ਵੀ ਮੁੜਦੀ ਸੀਗੀ ਉਹ ਕੁੜੀ।
ਹਾਂ
ਪੰਮਾ ਕਹਿੰਦਾ ਪਹਿਲਾਂ ਵੀ, ਕਹਿੰਦੀ ਮੇਰਾ ਜੀਅ ਨਹੀਂ ਲੱਗਦਾ, ਮੈਂ ਮੁੜਨਾ।
ਹਾਂ
ਤੇ ਇਹਨੇ ਪਿਓ ਨੇ ਕਹਿੰਦੇ ਕਿਰਾਇਆ ਕਰੂਆ ਵੀ ਧਰਤਾ ਸੀ ਵੀ ਚੱਲ ਤੂੰ ਆ ਜਾ।
ਹਾਂ।
ਫੇਰ ਫੇਰ ਪਤਾ ਨਹੀਂ ਕਾਹਤੋਂ ਨਹੀਂ ਆਏ।
ਉਹਦੇ ਜੇਠ ਦਾ ਮੁੰਡਾ ਵੀ ਆ ਗਿਆ ਕਹਿੰਦੇ, ਉਹ ਵੀ ਆ।
ਉਹ ਤਾਂ ਪੜ੍ਹਾਈ ਤੌਰ ਤੇ ਗਿਆ ਸੀ।
ਹੈਂ?
ਉਹ ਤਾਂ ਪੜ੍ਹਾਈ ਤੌਰ ਤੇ ਗਿਆ ਸੀ।
ਹਾਂ, ਉਹ ਵੀ ਆ ਗਿਆ।
ਆਹੋ, ਵਿਆਹ ਵੂ ਸੀ ਖਾਨੇ ਇਹਨਾਂ ਦੇ।
ਹਾਂ
ਲਗਭਗ ਹੁੰਦੀ ਨਹੀਂ।
ਮਾਮੀ, ਇੱਥੇ ਜਵਾਕ ਹੈਗੇ ਇਹਨਾਂ ਕੋਲ ਜ਼ਮੀਨਾਂ ਜ਼ਮੀਨਾਂ ਜਮੀਨਾਂ ਮਹਿੰਗੀਆਂ ਹੋ ਗਈਆਂ, ਇਹਨਾਂ ਕੋਲ ਸਾਰਾ ਕੁਛ ਹੈਗਾ।
ਆ ਗਜਾ ਪਾ ਦਿਓ ਬਾਬੇ ਨੂੰ।
ਜਾ ਕੇ ਅਗਲਾ ਕਹਿੰਦਾ ਅਸੀਂ ਕਿਉਂ ਕੰਮ ਕਰੀਏ।
ਉਹ ਹੈਗਾ ਸਾਰਾ ਕੁਛ। ਆਹੋ, ਹੈਗਾ ਸਾਰਾ ਕੁਛ ਹੈਗਾ।
ਬਸ ਆਹੀ ਚੀਜ਼ਾਂ ਮਹਿੰਗੀਆਂ ਵਿਕਦੀਆਂ
ਜ਼ਮੀਨਾਂ ਇਹਨਾਂ ਦੀਆਂ ਮਹਿੰਗੀਆਂ ਵਿਕ ਗਈਆਂ ਨਾ, ਉਹ ਮਹਿੰਗੀਆਂ ਵਿਕਣੇ ਕਰਕੇ ਪੈਰ ਲੱਗ ਗਏ।
ਸਾਡੇ ਹੁਣ ਅੱਠ ਅੱਠ ਨੌ ਨੌ ਕਰੋੜ ਨੂੰ ਕਿੱਲਾ ਵਾ ਸਾਡੇ ਜਾਂਦਾ।
ਉਹੀ ਤਾਂ ਮੈਂ ਵੀ ਜ਼ਮੀਨਾਂ ਮਹਿੰਗੀਆਂ ਵਿਕ।
ਹੁਣ ਉਹ ਕਹਿ ਦਿੰਦੇ ਆ ਵੀ ਅਸੀਂ ਕਿਉਂ ਵੇਚੀਏ, ਸਾਡਾ ਤਾਂ ਹਰੇਕ ਸਾਲ ਇੱਕ ਕਰੋੜ ਇੱਕ ਕਰੋੜ ਕਿੱਲਾ ਵੱਧ ਜਾਂਦਾ ਵਾ, ਵਧੀ ਜਾਂਦਾ।
ਹਾਂ, ਕਿਤੇ ਕਿਤੇ ਫਿਰ ਥੱਲੇ ਡਿੱਗ ਵੀ ਪਊ ਫਿਰ।
ਹਾਂ, ਨਹੀਂ ਮਾਮੀ, ਐਂ ਨਹੀਂ ਪਤਾ ਫਿਰ ਉਹ ਦੂਜੀ ਵੀ ਗਾਂਹ ਚੜੀ ਜਾਂਦੀ ਹੈ, ਜਿਵੇਂ ਆਪਾਂ ਵੇਚ ਕੇ ਲੈਣੀ ਆ ਤਾਂ ਫਿਰ ਉੱਧਰ ਮੂਹਰੇ ਵੀ ਮਹਿੰਗੀ ਮਿਲੂ।
ਉਹ ਵੀ ਮੂਹਰੇ ਵੀ ਮਹਿੰਗੀ ਵਿਕਦੀ ਆ।
ਹਾਂ, ਹਜੇ ਤਾਂ ਦੇਖੋ ਖਨੀ ਮੋਦੀ ਨੇ ਕੀ ਕਰਨਾ ਕੀ ਨਹੀਂ ਕਰਨਾ, ਕੋਈ ਪਤਾ ਨਹੀਂ ਇਹਦਾ। ਫਾਰਮ ਫੁਰਮ ਬਣਾਊਗਾ, ਦੇਖੋ ਕੀ ਕਰਦਾ, ਫਾਰਮ ਫੁਰਮ ਬਣਾਊ, ਬਾਹਰਲਿਆਂ ਨੂੰ ਕੰਮ ਦਿਆ ਕਰੂ।
ਹੈਂ? ਨਹੀਂ ਬਣਾਉਂਦਾ ਕੁਛ ਨਹੀਂ।
ਹੂੰ।